ਜਿਹੜਾ ਬਚਪਨ ਹੈਗਾ, ਆਲ ਓਵਰ ਵਰਲਡ, ਪੂਰੀ ਦੁਨੀਆ ਦਾ ਜਿਹੜਾ ਹੈਗਾ ਬਚਪਨ ਹੈ, ਉਹ ਹੁਣ ਗਹਿਰੇ ਸੰਕਟ 'ਚ ਆਉਂਦਾ ਜਾ ਰਿਹਾ ਹੈਗਾ। ਹੁਣ ਇੱਕ ਐਸਟੀਮੇਟ ਹੈ ਵੀ ਕਹਿੰਦੇ 2035 ਤੱਕ ਜੇ ਇਹੀ ਸਪੀਡ ਜਾਰੀ ਰਹੀ ਤੇ ਹਰ ਦੂਸਰਾ ਬੱਚਾ ਆਟਿਜ਼ਮ ਦਾ ਸ਼ਿਕਾਰ ਰਹੂਗਾ, ਯਾਨੀ 50% ਬੱਚੇ ਆਟਿਸਟਿਕ ਹੋ ਜਾਣਗੇ। ਬਾਕੀ ਦੇ ਜਿਹੜੇ 50% ਹੋਣਗੇ ਉਹ ADHD, ADD ਜਾਂ ਹਾਈਪਰ ਐਕਟਿਵ ਜਾਂ ਸਕਿਜ਼ੋਫਰੇਨਿਕ ਜਾਂ OCD, depress, ਇਸ ਤਰ੍ਹਾਂ ਦੇ ਪੇਸ਼ੈਂਟ ਬੱਚੇ ਜਿਹੜੇ ਉਹ ਵੱਖਰੀਆਂ ਵੱਖਰੀਆਂ ਮਾਨਸਿਕ ਬਿਮਾਰੀਆਂ ਦੇ ਸ਼ਿਕਾਰ ਹੋਣਗੇ। ਕਰੋਨਾ ਕਾਲ 2020 ਤੋਂ ਲੈ ਕੇ 22 ਤੱਕ ਦੇ ਜਿਹੜੀਆਂ ਮਦਰ ਸੀਗੀਆਂ, ਜਿਹੜੀਆਂ ਪ੍ਰੈਗਨੈਂਟ ਸੀਗੀਆਂ, ਡਿਊਰਿੰਗ ਪ੍ਰੈਗਨੈਂਸੀ ਉਹ ਆਈਸੋਲੇਸ਼ਨ ਦੇ ਵਿੱਚ ਸੀਗੀਆਂ। ਉਹਨਾਂ ਦੇ ਕੋਲੇ ਆਸ-ਪਾਸ ਉਹਨਾਂ ਨੇ ਜਿਹੜਾ ਮੰਜ਼ਰ ਦੇਖ ਰਹੇ ਸੀਗੇ, ਉਹ ਲਾਸ਼ਾਂ ਦਾ ਮੰਜ਼ਰ ਦੇਖ ਰਹੇ ਸੀ। ਉਹ ਮਾਨਸਿਕ ਰੂਪ ਦੇ ਵਿੱਚ ਮਾਵਾਂ ਜਿਹੜੀਆਂ ਡਿਪਰੈਸ ਹੋ ਚੁੱਕੀਆਂ ਸੀਗੀਆਂ। ਹੁਣ ਉਹ ਬਹੁਤ ਸਾਰੇ ਪੇਰੈਂਟਸ ਇਹ ਕਹਿੰਦੇ ਆ ਵੀ ਉਹਨਾਂ ਸਮੇਂ 'ਚ ਸਾਡੇ ਬੱਚਿਆਂ ਨੇ ਮੋਬਾਇਲ ਬਹੁਤ ਦੇਖੇ, ਉਹਨਾਂ ਸਮੇਂ ਸਾਡੇ ਬੱਚਿਆਂ ਦੀ ਸਕਰੀਨਿੰਗ ਬਹੁਤ ਵੱਧ ਗਈ, ਸ਼ਾਇਦ ਉਸ ਤੋਂ ਬਾਅਦ ਸਾਡੇ ਬੱਚੇ ਬੋਲਦੇ ਬੋਲਦੇ ਬੰਦ ਹੋ ਗਏ। ਕਿਸੇ ਦਾ ਬੱਚਾ 2 ਸਾਲ ਤੋਂ ਬਾਅਦ ਬੋਲਣਾ ਬੰਦ ਹੋਇਆ, ਕਿਸੇ ਦਾ 3 ਸਾਲ ਤੋਂ ਬਾਅਦ ਬੋਲਣਾ ਬੰਦ ਹੋ ਗਿਆ, ਕਿਸੇ ਦਾ 1.5 ਸਾਲ ਤੋਂ ਬਾਅਦ ਬੋਲਣਾ ਬੰਦ ਹੋ ਗਿਆ। ਤਾਂ ਉਸ ਸਮੇਂ ਪਹਿਲਾਂ ਕਹਿੰਦੇ ਬੋਲਦੇ ਸੀ 9 ਮਹੀਨੇ ਤੱਕ, ਸਾਲ ਤੱਕ, 1.5 ਸਾਲ ਤੱਕ ਬੱਚੇ ਬੋਲ ਰਹੇ ਸੀ, ਆਲ ਆਫ ਸਡਨ ਉਹ ਰਿਗਰੈਸ ਕਰ ਗਏ ਔਰ ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਲੱਗਿਆ ਸਾਡੇ ਬੱਚੇ ਸਾਡੇ ਹੱਥਾਂ 'ਚੋਂ ਨਿਕਲਦੇ ਗਏ। ਪੰਜ ਗਿਆਨ ਇੰਦਰੀਆਂ ਜਿਹਦੇ ਨਾਲ ਬੱਚੇ ਦਾ ਬ੍ਰੇਨ ਦਾ ਵਿਕਾਸ ਹੁੰਦਾ। ਹੁਣ ਹੋਇਆ ਕੀ ਕਿ ਦੋ ਜਿਹੜੀ ਗਿਆਨ ਇੰਦਰੀਆਂ ਸੀਗੀਆਂ ਉਹ ਬੜੀ ਤੇਜ਼ੀ ਦੇ ਨਾਲ ਇਨਫੋਰਮੇਸ਼ਨ ਅੰਦਰ ਬ੍ਰੇਨ ਨੂੰ ਸਿੱਟੀ ਜਾ ਰਹੀਆਂ ਸੀ। ਬ੍ਰੇਨ ਸੀ ਬਹੁਤ ਛੋਟਾ ਸੀ, ਬ੍ਰੇਨ ਓਨਾ ਟ੍ਰੇਨਡ ਨਹੀਂ ਸੀ, ਦਿਮਾਗ ਤਾਂ ਓਨਾ ਟ੍ਰੇਨਡ ਨਹੀਂ ਸੀ ਤੁਹਾਡਾ, ਰਾਈਟ। ਔਰ ਉਹ ਜਿਹੜੀ ਇਨਫੋਰਮੇਸ਼ਨ ਖਿੱਚ ਰਿਹਾ ਸੀਗਾ, ਸਿੱਟੀ ਜਾ ਰਹੇ ਸੀ, ਸਿੱਟੀ ਜਾ ਰਹੇ ਸੀ, ਉਹ ਬਹੁਤ ਤੇਜ਼ੀ ਨਾਲ ਅੰਦਰ ਜਾਈ ਜਾ ਰਹੀ ਸੀ।
ਸੌਖੇ ਸ਼ਬਦਾਂ ਦੇ ਵਿੱਚ ਇਹ ਕਹਿ ਲਈਏ ਕਿ ਬੱਚਾ ਦੇਖ ਬਾਹਲਾ ਕੁਛ ਰਿਹਾ ਹੈਗਾ ਤੇ ਸੁਣ ਬਾਹਲਾ ਕੁਛ ਰਿਹਾ ਹੈਗਾ, ਓਨੇ ਦੀ ਉਹਨੂੰ ਜ਼ਰੂਰਤ ਨਹੀਂ ਗੀ, ਉਹ ਉਹਦੀ ਦਿਮਾਗੀ ਕੰਡੀਸ਼ਨ ਨੂੰ ਖਰਾਬ ਕਰ ਰਹੀ
ਜ਼ਰੂਰਤ ਨਹੀਂ, ਕਿਉਂਕਿ ਜਿੰਨਾ ਤੁਸੀਂ ਇਨਫੋਰਮੇਸ਼ਨ ਲੈਂਦੇ ਹੋ ਉਹਦਾ ਪ੍ਰੋਸੈਸ ਹੋਣਾ ਬਹੁਤ ਜ਼ਰੂਰੀ ਹੈ। ਮਾਪਿਆਂ ਨੂੰ ਇਹ ਲੱਗਦਾ ਕਿ ਸਾਡਾ ਬੱਚਾ ਜਿਹੜਾ ਅਡਵਾਂਸ ਟ੍ਰੈਂਡ ਹੋ ਰਿਹਾ ਹੈਗਾ, ਰਾਈਟ। ਸਾਨੂੰ ਤਾਂ ਹੁਣ ਬੱਚਾ ਬੜਾ ਬੋਲਣ ਵੀ ਲੱਗ ਗਿਆ, ਬੜਾ ਸਭ ਕੁਛ ਐਕਟਿੰਗ ਵੀ ਕਰਨ ਲੱਗ ਗਿਆ, ਰਿਐਕਟ ਵੀ ਕਰਨ ਲੱਗ ਗਿਆ, ਲੇਕਿਨ ਉਹ ਓਵਰ ਰਿਐਕਟਿੰਗ ਹੈ ਔਰ ਓਵਰ ਉਹਦੀ ਪ੍ਰੋਸੈਸਿੰਗ ਹੋ ਰਹੀ ਹੈ ਬੱਚੇ ਦੀ। ਬਾਕੀ ਦੀਆਂ ਜਿਹੜੀਆਂ ਤਿੰਨ ਸੈਂਸਿਸ ਸੀ ਉਹ ਡਾਊਨ ਰਹਿ ਗਈਆਂ। ਇਹਨਾਂ ਦਾ ਇਕੁਅਲ ਚੱਲਣਾ ਜ਼ਰੂਰੀ ਹੁੰਦਾ ਜੀ। ਟੱਚ ਵੀ ਤੁਹਾਨੂੰ ਓਨਾ ਹੀ ਜ਼ਰੂਰੀ ਹੈ ਹਨਾ, ਤੁਹਾਨੂੰ ਓਨਾ ਹੀ ਜ਼ਰੂਰੀ ਉਸ ਦਾ ਸੁਣਨਾ ਵੀ ਜ਼ਰੂਰੀ ਹੈ, ਓਨਾ ਜ਼ਰੂਰੀ ਉਹਨਾਂ ਦੇ ਵੱਖਰੇ ਵੱਖਰੇ ਟੈਸਟ ਵੀ ਦਿਓ ਬੱਚੇ ਨੂੰ।
ਦੋਸਤੋ, ਬੱਚਿਆਂ ਨੂੰ ਭਲਾ ਕੌਣ ਨਹੀਂ ਪਿਆਰ ਕਰਦਾ ਗਾ। ਹਰੇਕ ਮਰਦ ਜਾਂ ਇਸਤਰੀ ਜਦੋਂ ਵੀ ਵਿਆਹ ਹੁੰਦਾ ਹੈਗਾ ਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇਸ ਤੋਂ ਬਾਅਦ ਇੱਕ ਵੱਡੀ ਖੁਆਇਸ਼ ਹੁੰਦੀ ਆ ਬੱਚੇ ਹੋਣਾ। ਅਤੇ ਜਦੋਂ ਬੱਚਿਆਂ ਦਾ ਪਾਲਣ ਪੋਸ਼ਣ ਕਰਦੇ ਹੈਗੇ ਆ ਅਤੇ ਕੁਛ ਕੁ ਸਮੇਂ ਬਾਅਦ ਕੁਛ ਕੁ ਵਿਸ਼ੇਸ਼ ਬੱਚੇ ਹੁੰਦੇ ਆ, ਆਮ ਤੌਰ ਦੇ ਉੱਤੇ ਉਹਨਾਂ ਨੂੰ ਖਾਸ ਬੱਚਿਆਂ ਦਾ ਦਰਜਾ ਵੀ ਦਿੱਤਾ ਜਾਂਦਾ ਹੈਗਾ।
ਕੀ ਕੀ ਦਿੱਕਤਾਂ ਹੈਗੀਆਂ ਬਚਪਨ ਨੂੰ ਲੈ ਕੇ ਜਾਂ ਹੁਣ ਦੇ ਸਮੇਂ ਦੇ ਵਿੱਚ ਕੀ ਕੀ ਸਮੱਸਿਆਵਾਂ, ਮਾਪਿਆਂ ਨੂੰ ਆਪਣੇ ਬੱਚਿਆਂ ਦਾ ਕਿਸ ਤਰ੍ਹਾਂ ਖਿਆਲ ਰੱਖਣਾ ਚਾਹੀਦਾ, ਕਿਹੜੀਆਂ ਕਿਹੜੀਆਂ ਚੀਜ਼ਾਂ ਪ੍ਰਤੀ, ਉਹਨਾਂ ਦੀ ਡਾਈਟ ਪ੍ਰਤੀ ਕੀ ਖਿਆਲ ਰੱਖਣਾ ਚਾਹੀਦਾ, ਜਾਂ ਮੋਬਾਇਲ ਫੋਨ ਸੰਬੰਧੀ ਆ ਜਿਹੜਾ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਦਿੱਕਤਾਂ ਆ ਰਹੀਆਂ ਹੈਗੀਆਂ ਬੱਚਿਆਂ ਨੂੰ, ਉਹਨਾਂ ਦਾ ਪ੍ਰਭਾਵ ਕੀ ਪੈ ਰਿਹਾ ਹੈਗਾ ਬੱਚਿਆਂ ਦੇ ਉੱਤੇ। ਬੱਚਿਆਂ ਦੇ ਨਾਲ ਸੰਬੰਧਿਤ ਇਹ ਵੀਡੀਓ ਉਹਨਾਂ ਦੇ ਨਾਲ ਉਹਨਾਂ ਮਾਪਿਆਂ ਦੇ ਲਈ ਆ ਜਿਨ੍ਹਾਂ ਦੇ ਬੱਚੇ ਛੋਟੇ ਆ। ਆਪਣੇ ਨਾਲ ਡਾਕਟਰ ਪ੍ਰਿਤਪਾਲ ਜੀ ਮੌਜੂਦ ਰਹਿਣਗੇ ਅਤੇ ਕਿਰਪਾ ਕਰਕੇ ਇਸ ਵੀਡੀਓ ਨੂੰ ਆ ਜਿਹੜਾ ਤੁਸੀਂ ਧਿਆਨ ਦੇ ਨਾਲ ਲਾਜ਼ਮੀ ਸੁਣਨਾ, ਕਿਉਂਕਿ ਹਰੇਕ ਦੇ ਜ਼ਿੰਦਗੀ ਦੇ ਵਿੱਚ ਇਹ ਵੀਡੀਓ ਆ ਜਿਹੜੀ ਉਹ ਅਹਿਮ ਰੋਲ ਅਦਾ ਕਰੂਗੀ। ਆਪਾਂ ਪਹਿਲਾਂ ਤਾਂ ਡਾਕਟਰ ਸਾਹਿਬ ਦਾ ਧੰਨਵਾਦ ਕਰਦੇ ਹਾਂ। ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ।
ਡਾਕਟਰ ਸਾਹਿਬ, ਗੱਲ ਆਪਾਂ ਜਦੋਂ ਬਚਪਨ ਦੀ ਕਰਦੇ ਹੈਗੇ ਆ, ਤੁਹਾਡਾ ਜ਼ਿਆਦਾਤਰ ਵਰਕ ਹੈਗਾ ਬੱਚਿਆਂ ਦੇ ਉੱਤੇ ਆ। ਅਜੋਕੇ ਸਮੇਂ ਦੇ ਵਿੱਚ ਬੱਚਿਆਂ ਦਾ ਜਿਹੜਾ ਬਚਪਨ ਹੈਗਾ, ਕਿਉਂਕਿ ਤਕਨੀਕ ਦਾ ਬਹੁਤ ਜ਼ਿਆਦਾ ਯੁੱਗ ਹੈਗਾ, ਜ਼ਿਆਦਾਤਰ ਬੱਚੇ ਜਿਹੜੇ ਫੋਨ ਦੇ ਨਾਲ ਚੁੰਬੜੇ ਰਹਿੰਦੇ ਹੈਗੇ ਆ, ਸਕਰੀਨ ਦੇ ਨਾਲ ਚੁੰਬੜੇ ਰਹਿੰਦੇ ਹੈਗੇ ਆ, ਉਹਨਾਂ ਬੱਚਿਆਂ ਨੂੰ ਆ ਜਿਹੜਾ ਉੱਧਰਲੀ ਸਾਈਡ ਤੋਂ ਹਟਾ ਕੇ ਹੋਰ ਕਿਹੜੇ ਪਾਸੇ ਲਾਇਆ ਜਾ ਸਕਦਾ? ਕਿਉਂਕਿ ਆਮ ਤੌਰ ਦੇ ਉੱਤੇ ਮਾਪੇ ਇਹ ਕਹਿ ਰਹੇ ਹੈਗੇ ਆ ਕਿ ਬੱਚੇ ਤਾਂ ਜੀ ਜਿੱਦ ਕਰਦੇ ਹੈਗੇ। ਕੀ ਸੋਲਿਊਸ਼ਨ ਕੀ ਹੈਗਾ, ਕੀ ਕਾਰਨ ਕੀ ਆ ਜਾਂ ਇਹਦਾ?
ਜੀ, ਆਪਾਂ ਸਟਾਰਟਿੰਗ ਤੋਂ ਲਈਏ ਕਿ ਆਟਿਜ਼ਮ, ਸੋਰੀ, ਜਿਹੜੇ ਬੱਚੇ ਸਾਡੇ ਕੋਲ ਆ ਰਹੇ ਆ, ਅਸੀਂ ਆਟਿਸਟਿਕ ਬੱਚਿਆਂ ਨੂੰ ਅਸੀਂ ਡੀਲ ਕਰਦੇ ਹਾਂ। ਮੇਰਾ ਐਕਸਪੀਰੀਅੰਸ ਪਿਛਲੇ 20 ਕੁ ਸਾਲ ਤੋਂ ਹੋ ਗਿਆ ਇਹਨਾਂ ਨਾਲ, ਆਟਿਜ਼ਮ ਵਾਲੇ ਬੱਚਿਆਂ ਨਾਲ, ਦੇਸੀ ਅਤੇ ਵਿਦੇਸ਼ 'ਚ ਵੱਸਦੇ ਬੱਚੇ, NRIs ਦੇ ਬੱਚੇ, ਫੋਰਨਰਸ ਦੇ ਬੱਚੇ। ਅਤੇ ਉਹਦੇ ਨਾਲ ਜਦੋਂ ਦਾ ਗਲੋਬਲਾਈਜੇਸ਼ਨ ਦਾ ਜ਼ਮਾਨਾ ਆਇਆ ਅਤੇ ਉਸ ਤੋਂ ਬਾਅਦ ਕੀ ਹੋਇਆ ਕਿ ਹੁਣ ਜਿਹੜੀਆਂ ਇੰਟਰਨੈਸ਼ਨਲ ਕਾਨਫਰੰਸਾਂ ਜਿਹੜੀਆਂ ਹੋ ਰਹੀਆਂ, ਸਾਰੇ ਦੁਨੀਆ ਦੇ ਸਾਇੰਟਿਸਟ ਜਿਹੜੇ ਹੁਣ ਇੱਕ ਪਲੇਟਫਾਰਮ 'ਤੇ ਆਉਂਦੇ ਆ, ਡਿਸਕਸ ਕਰਦੇ ਆ, ਤਾਂ ਉੱਥੋਂ ਇਹ ਗੱਲ ਨਿਕਲ ਕੇ ਆ ਰਹੀ ਹੈ ਕਿ ਜਿਹੜਾ ਬਚਪਨ ਹੈਗਾ ਆਲ ਓਵਰ ਵਰਲਡ, ਪੂਰੀ ਦੁਨੀਆ ਦਾ ਜਿਹੜਾ ਹੈਗਾ ਬਚਪਨ ਹੈ, ਉਹ ਹੁਣ ਗਹਿਰੇ ਸੰਕਟ 'ਚ ਆਉਂਦਾ ਜਾ ਰਿਹਾ ਹੈਗਾ। ਦੇ ਬੱਚੇ ਜਿਹੜੇ ਹੁੰਦੇ ਆ ਕਿਸੇ ਵੀ ਦੇਸ਼ ਦਾ ਸਰਮਾਇਆ ਹੁੰਦੇ ਆ, ਹੈ ਨਾ, ਉਹਨਾਂ ਦਾ ਭਵਿੱਖ ਅਗਾਂਹ ਆਉਣ ਵਾਲੇ ਸਾਡੇ ਦੇਸ਼ ਦਾ ਭਵਿੱਖ ਤੈਅ ਕਰਦਾ ਹੈਗਾ। ਇਸ ਸਮੇਂ ਜਿਹੜੀ ਸਭ ਤੋਂ ਵੱਡੀ ਕੰਡੀਸ਼ਨਾਂ ਬੱਚਿਆਂ ਦੀਆਂ ਜਿਹੜੀਆਂ, ਉਹ ਮਾਨਸਿਕ ਵਿਕਾਸ ਦੀਆਂ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਹੈਗੀਆਂ। ਜਦੋਂ ਆਟਿਜ਼ਮ ਦੀ ਜਾਂ ਮੈਂਟਲ ਰਿਟਾਰਡੇਸ਼ਨ ਦੀ ਗੱਲ ਕਰੀਏ ਤਾਂ ਇੱਕ ਡਾਟਾ ਸੀ ਕਿ 2000 ਦੇ ਆਸ-ਪਾਸ ਉਦੋਂ ਲੋਕ ਕਹਿੰਦੇ ਹੁੰਦੇ ਸੀ ਵੀ 1000 ਮਗਰ ਇੱਕ ਬੱਚਾ ਆਟਿਸਟਿਕ ਹੋ ਰਿਹਾ, 1000 ਮਗਰ ਦੋ ਜਾਂ ਤਿੰਨ ਬੱਚੇ ਆਟਿਸਟਿਕ ਹੋ ਰਹੇ ਆ। ਜਦੋਂ 2010 ਤੱਕ ਆਉਂਦੇ ਆਉਂਦੇ ਇਹ ਡਾਟਾ ਪਹੁੰਚ ਗਿਆ ਜੀ, ਕਹਿੰਦੇ ਜੀ ਹੁਣ ਜਿਹੜੀ ਕੰਡੀਸ਼ਨ ਹੈਗੀ ਆ ਇਹ 65 ਮਗਰ ਇੱਕ ਬੱਚਾ ਆ ਗਿਆ, 150, 160 ਮਗਰ ਇੱਕ ਬੱਚਾ ਆ ਗਿਆ। ਔਰ 2010 ਤੋਂ ਲੈ ਕੇ 24 ਤੱਕ ਦੀ ਗੱਲ ਕਰੀਏ ਤਾਂ 33 ਮਗਰ ਇੱਕ ਬੱਚਾ ਆ ਗਿਆ। ਔਰ ਜੇ ਹੁਣ ਇੱਕ ਐਸਟੀਮੇਟ ਹੈ ਵੀ ਕਹਿੰਦੇ 2035 ਤੱਕ ਜੇ ਇਹੀ ਸਪੀਡ ਜਾਰੀ ਰਹੀ ਤਾਂ ਹਰ ਦੂਸਰਾ ਬੱਚਾ ਆਟਿਜ਼ਮ ਦਾ ਸ਼ਿਕਾਰ ਰਹੂਗਾ, ਪਿਓਰ ਆਟਿਜ਼ਮ ਦਾ ਸ਼ਿਕਾਰ ਰਹੇਗਾ। ਬਾਕੀ ਦੇ ਜਿਹੜਾ 50%, ਯਾਨੀ 50% ਬੱਚੇ ਆਟਿਸਟਿਕ ਹੋ ਜਾਣਗੇ। ਬਾਕੀ ਦੇ ਜਿਹੜੇ 50% ਹੋਣਗੇ ਉਹ ADHD, ADD ਜਾਂ ਹਾਈਪਰ ਐਕਟਿਵ ਜਾਂ ਸਕਿਜ਼ੋਫਰੇਨਿਕ ਜਾਂ OCD, depress ਇਸ ਤਰ੍ਹਾਂ ਦੇ ਪੇਸ਼ੈਂਟ ਬੱਚੇ ਜਿਹੜੇ ਉਹ ਵੱਖਰੀਆਂ ਵੱਖਰੀਆਂ ਮਾਨਸਿਕ ਬਿਮਾਰੀਆਂ ਦੇ ਸ਼ਿਕਾਰ ਹੋਣਗੇ। ਉਹਦੇ ਵਿੱਚ ਕੀ ਹੈ ਕਿ ਜਿਵੇਂ ਜਿਵੇਂ ਕਾਰਪੋਰੇਟ ਗਰੋ ਕਰ ਰਿਹਾ, ਇਕੋਨਮੀ ਅਲੱਗ ਅਲੱਗ ਦੇਸ਼ਾਂ ਦੀ ਇਕੋਨਮੀ ਵੱਧ ਰਹੀ ਹੈਗੀ ਹੈ, ਤਾਂ ਉਹ ਕਾਰਪੋਰੇਟ ਦੀ ਜਿਹੜੀ ਹੈਗੀ ਹੈ ਉਹ ਉਹਨਾਂ ਦੀ ਪ੍ਰੋਡਕਸ਼ਨ ਵੱਧ ਰਹੀ ਹੈ। ਔਰ ਜਦੋਂ ਕਾਰਪੋਰੇਟ ਕੋਈ ਵੀ ਚੀਜ਼ ਦੀ ਪ੍ਰੋਡਕਸ਼ਨ ਵਧਾਉਂਦਾ ਹੈਗਾ ਤਾਂ ਉਹ ਉਸ ਮਨੁੱਖੀ ਸਿਹਤ ਨੂੰ ਜਾਂ ਮਨੁੱਖ ਨੂੰ ਕੇਂਦਰਿਤ ਰੱਖ ਕੇ ਨਹੀਂ ਕਰਦਾ। ਉਹ ਜਨਰਲੀ ਉਹਦਾ ਹੁੰਦਾ ਕਿ ਸਾਡੀ ਇਹ ਮੈਕਸੀਮਮ ਸੇਲ 'ਤੇ ਸਾਡਾ ਪ੍ਰੋਫਿਟ ਕਿਵੇਂ ਹੋਏਗਾ। ਜਿਹੜੀ ਸਭ ਤੋਂ ਇੱਕ ਹੈਰਾਨੀਜਨਕ ਤੱਥ ਜਿਹੜੇ ਸਾਹਮਣੇ ਆਏ ਵੀ ਇੱਕਦਮ ਹੁਣ ਸਾਡੇ ਕੋਲ ਜਿਹੜੇ ਬੱਚੇ ਆਉਂਦੇ ਆ ਵੀ Australia, Canada, America, New Zealand, ਸਾਰੇ NRIs, ਜਿਹੜੇ NRIs ਦੇ ਬੱਚੇ ਜਿਹੜੇ ਹੈਗੇ ਆ, ਉਹ ਗਹਿਰੇ ਸੰਕਟ 'ਚ ਆ ਗਏ ਕਰੋਨਾ ਦੇ ਕਾਲ ਦੇ ਵਿੱਚ। ਜਦੋਂ ਹੀ ਕਰੋਨਾ ਕਾਲ ਟੁੱਟਿਆ 22 ਤੋਂ ਬਾਅਦ, ਸਾਡੇ ਕੋਲੇ ਜਿਹੜੀ ਇੰਟਰਨੈਸ਼ਨਲ ਕਾਲਾਂ ਸੀਗੀਆਂ ਉਹਨਾਂ ਦੀ ਇੱਕਦਮ ਭਰਮਾਰ ਆ ਗਈ। ਔਰ ਹਰ ਇੱਕ ਪੈਰੈਂਟਸ ਐਂ ਲੱਗਦਾ ਵੀ ਯਾਰ ਕੈਨੇਡਾ 'ਚ ਹੋ ਕੀ ਰਿਹਾ ਹੈ, ਯਾਰ ਅਮਰੀਕਾ 'ਚ ਹੋ ਕੀ ਰਿਹਾ, US, UK 'ਚ ਹੋ ਕੀ ਰਿਹਾ ਹੈ। ਹਰ ਥਾਂ ਬੱਚੇ ਇੰਨੇ ਵੱਧਦੇ ਜਾ ਰਹੇ ਆ ਅਤੇ ਉਹਨਾਂ ਦਾ ਸੰਕਟ ਇੰਨਾ ਆ ਗਿਆ ਕਿ ਜੇ ਕਿਸੇ ਦਾ ਬੱਚਾ ਆਟਿਸਟਿਕ ਹੋ ਗਿਆ ਜਾਂ ਮੈਂਟਲ ਰਿਟਾਰਡੇਸ਼ਨ ਦੇ ਉਹਨੂੰ ਸ਼ੱਕ ਲੱਗਦੇ ਪਏ ਆ, ਔਰ ਉਹਨਾਂ ਨੂੰ ਵੇਟਿੰਗ ਲਿਸਟ ਜਿਹੜੀ ਹੈ, ਡਾਇਗਨੋਸ ਕਰਾਉਣ ਦੀ ਜਿਹੜੀ ਵੇਟਿੰਗ ਲਿਸਟ ਆ, 2 ਸਾਲ ਤੋਂ ਉੱਪਰ ਟੱਪ ਗਈ, ਵੀ 2 ਸਾਲ ਬਾਅਦ ਉਹਨਾਂ ਨੂੰ ਪਤਾ ਲੱਗੂ ਵੀ ਸਾਡੇ ਬੱਚੇ ਨੂੰ ਬਿਮਾਰੀ ਹੈ ਜਾਂ ਨਹੀਂ ਹੈ। ਉੱਥੇ ਜਿਹੜਾ ਹੈਲਥ ਕੇਅਰ ਸਿਸਟਮ ਬੁਰੀ ਤਰ੍ਹਾਂ ਚਰਮਰਾ ਗਿਆ ਆਫਟਰ ਦਾ ਕਰੋਨਾ, ਰਾਈਟ। ਉਹਦੇ ਵਿੱਚ ਸੰਖਿਆ ਰਹੀ ਕਿ ਇੱਕਦਮ ਸੰਖਿਆ ਕਿਉਂ ਵੱਧ ਗਈ। ਬਾਅਦ 'ਚ ਐਨਾਲਿਸਿਸ ਜਦੋਂ ਕਰਦੇ ਆ ਹੁਣ ਸਾਇੰਟਿਸਟ ਜਿਹੜੇ ਗਲੋਬਲ ਦੇ ਵਿੱਚ ਵਰਕ ਕਰ ਰਹੇ ਆ, ਤਾਂ ਉਹਨਾਂ ਦੇ ਇੰਟਰਨੈਸ਼ਨਲ ਕਾਨਫਰੰਸ 'ਚ ਆ ਕੇ ਉਹ ਡਾਟਾ ਜਿਹੜੇ ਰੱਖ ਰਹੇ ਆ, ਉਹਦੇ ਵਿੱਚ ਇਹ ਰਿਹਾ ਕਿ ਕਰੋਨਾ ਕਾਲ 2020 ਤੋਂ ਲੈ ਕੇ 22 ਤੱਕ ਦੇ ਜਿਹੜੀਆਂ ਮਦਰ ਸੀਗੀਆਂ, ਜਿਹੜੀਆਂ ਪ੍ਰੈਗਨੈਂਟ ਸੀਗੀਆਂ, ਡਿਊਰਿੰਗ ਪ੍ਰੈਗਨੈਂਸੀ ਉਹ ਆਈਸੋਲੇਸ਼ਨ ਦੇ ਵਿੱਚ ਸੀਗੀਆਂ। ਉਹਨਾਂ ਦੇ ਕੋਲੇ ਆਸ-ਪਾਸ ਉਹਨਾਂ ਨੇ ਜਿਹੜਾ ਮੰਜ਼ਰ ਦੇਖ ਰਹੇ ਸੀਗੇ, ਉਹ ਲਾਸ਼ਾਂ ਦਾ ਮੰਜ਼ਰ ਦੇਖ ਰਹੇ ਸੀ, TV 'ਤੇ ਵੀ, ਮੋਬਾਈਲਾਂ 'ਤੇ ਵੀ, ਔਰ ਆਪਣੇ ਅੜੋਸ ਪੜੋਸ ਜਿਹੜੇ ਖਾਲੀ ਹੋ ਰਹੇ ਸੀ ਬਿਸਤਰੇ ਜਾਂ ਘਰ ਖਾਲੀ ਹੋ ਰਹੇ ਸੀਗੇ। ਨੋ ਡਾਊਟ ਉਦੋਂ ਡੈਥ ਰੇਟ ਬਹੁਤ ਵਧੀ ਆ, ਕੁਛ ਵਧੀਆਂ, ਕੁਛ ਮੀਡੀਆ ਨੇ ਜਿਹੜਾ ਹਾਈਲਾਈਸ਼ਨ ਜਦੋਂ ਹੋਈਆਂ ਤਾਂ ਉਹਦੇ ਬਾਅਦ ਲੋਕਾਂ 'ਚ ਇੱਕ ਗਹਿਰਾ ਸੰਕਟ ਪੈਦਾ ਕਰਤਾ। ਔਰ ਉਹ ਮਾਨਸਿਕ ਰੂਪ ਦੇ ਵਿੱਚ ਮਾਵਾਂ ਜਿਹੜੀਆਂ ਡਿਪਰੈਸ ਹੋ ਚੁੱਕੀਆਂ ਸੀਗੀਆਂ, ਸਟ੍ਰੈਸਡ ਹੋ ਚੁੱਕੀਆਂ ਸੀਗੀਆਂ। ਔਰ ਉਹਨਾਂ ਸਮਿਆਂ ਦੇ ਵਿੱਚ ਕੀ ਇੱਕ ਹੋਰ ਜਿਹੜਾ ਵੱਡਾ ਸੀਗਾ ਕਿ ਜਿਹੜੇ ਇਲੈਕਟ੍ਰੋਨਿਕ ਇਕਵਿਪਮੈਂਟ ਸੀਗੇ, ਇਲੈਕਟ੍ਰੋਨਿਕ ਉਪਕਰਨ ਜਿਹੜੇ ਸੀਗੇ ਜਾਂ ਉਹਨਾਂ ਦੀ ਵੀ ਵਰਤੋਂ ਬਹੁਤ ਜ਼ਿਆਦਾ ਹੋਈ। ਔਰ ਉਸ ਤੋਂ ਵੱਡਾ ਰਿਹਾ ਕਿ ਹਰ ਘਰ ਦੇ ਵਿੱਚ ਹੁਣ ਆਪਣੇ ਇੰਡੀਆ 'ਚ ਤਾਂ ਫਿਰ ਵੀ ਹੁਣ ਉਸ ਟਰੈਂਡ 'ਤੇ ਅਸੀਂ ਪਹੁੰਚੇ ਹਾਂ। ਵੈਸੇ ਮੇਰੀ ਤਾਂ ਇਹੀ ਦੁਆ ਹੈ ਕਿ ਅਸੀਂ ਪਿੱਛੇ ਰਹੀਏ ਇਸ ਤੋਂ ਤਾਂ ਹੀ ਠੀਕ ਹੈ, ਪਰ ਅਮਰੀਕਾ, ਕੈਨੇਡਾ ਜਾਂ ਯੂਰਪੀਅਨ ਕੰਟਰੀ ਸੀ, ਉੱਥੇ ਹਰ ਸਿਸਟਮ ਨੂੰ ਸਮਾਰਟ ਨਾਲ ਜੋੜ ਦਿੱਤਾ ਗਿਆ। Smart phone, smart watch, smart TV, smart ਜਿੰਨਾ ਵੀ ਉਹਨਾਂ ਦਾ ਕੰਮ ਸੀ ਸਾਰਾ ਵਾਈਫਾਈ ਨਾਲ ਜੋੜ ਦਿੱਤਾ ਗਿਆ। ਉਹ ਜਦੋਂ ਵਾਈਫਾਈ ਸਿਸਟਮ ਨਾਲ ਉਹਨਾਂ ਨੂੰ ਜੋੜਿਆ, ਹੁਣ ਇੱਕ ਡਾਟਾ ਆ ਰਿਹਾ ਹੈਗਾ ਕਿ ਜਿਵੇਂ ਜਿਹੜਾ ਇਲੈਕਟ੍ਰੋਮੈਗਨੈਟਿਕ ਫੀਲਡ ਜਿਹੜਾ ਬਾਹਰੋਂ ਬਾਹਰ ਹੈਗਾ, ਆਪਾਂ ਨੂੰ ਦਿਖਦੀਆਂ ਨਹੀਂ ਇਹ ਕਿਰਨਾਂ, ਮੋਬਾਈਲਾਂ ਦੀ ਕਿਰਨਾਂ ਹੋਈਆਂ, ਇਲੈਕਟ੍ਰੋਨਿਕ ਜਿਹੜੇ ਉਪਕਰਨ ਹੈ ਉਹਨਾਂ ਦੀਆਂ ਜਿਹੜੀਆਂ ਕਿਰਨਾਂ ਹੋਈਆਂ, ਉਹ ਇਨਵਿਜ਼ੀਬਲ ਹੈਗੀਆਂ, ਲੇਕਿਨ ਉਹ ਇਫੈਕਟ ਕਰ ਰਹੀਆਂ, ਕਿਉਂਕਿ ਹਿਊਮਨ ਜਿਹੜਾ ਹੈਗਾ ਉਹਦਾ ਸਿਸਟਮ ਜਿਹੜਾ ਚੱਲਦਾ ਹੈਗਾ ਉਹਦੇ ਅੰਦਰ ਵੀ ਇਲੈਕਟ੍ਰੋਮੈਗਨੈਟਿਕ ਫੀਲਡ ਹੈ। ਹੁਣ ਉਹ ਬਾਹਰਲਾ ਅਤੇ ਅੰਦਰਲਾ, ਇਹ ਸਮਝੋ ਵੀ ਬਾਹਰ ਵੀ ਇੱਕ ਸੂਪ ਹੈਗਾ ਇਲੈਕਟ੍ਰੋਮੈਗਨੈਟਿਕ ਫੀਲਡ ਦਾ ਅਤੇ ਇੱਕ ਸਾਡੇ ਬੋਡੀ ਦਾ ਸੂਪ ਹੈਗਾ, ਉਹ ਇੱਕ ਦੂਜੇ ਨਾਲ ਇੰਟਰਚੇਂਜ ਹੋ ਰਹੇ ਆ, ਉਹ ਨਾਲ ਡਿਸਟਰਬ ਹੋ ਰਹੇ ਹੈਗੇ ਆ। ਉਦੋਂ ਡਿਸਟਰਬ ਹੁੰਦੇ ਤੇ ਬੋਡੀ ਦੀ ਜਿਹੜੀ ਬਾਇਓਕੈਮਿਸਟਰੀ ਹੈ ਉਹ ਆਲ ਆਫ ਸਡਨ ਚੇਂਜ ਹੋ ਰਹੀ ਹੈ। ਹੁਣ ਉਹ ਬਹੁਤ ਸਾਰੇ ਪੇਰੈਂਟਸ ਇਹ ਕਹਿੰਦੇ ਆ ਵੀ ਉਹਨਾਂ ਸਮੇਂ 'ਚ ਸਾਡੇ ਬੱਚਿਆਂ ਨੇ ਮੋਬਾਇਲ ਬਹੁਤ ਦੇਖੇ, ਉਹਨਾਂ ਸਮੇਂ ਸਾਡੇ ਬੱਚਿਆਂ ਦੀ ਸਕਰੀਨਿੰਗ ਬਹੁਤ ਵੱਧ ਗਈ, ਸ਼ਾਇਦ ਉਸ ਤੋਂ ਬਾਅਦ ਸਾਡੇ ਬੱਚੇ ਬੋਲਦੇ ਬੋਲਦੇ ਬੰਦ ਹੋ ਗਏ। ਕਿਸੇ ਦਾ ਬੱਚਾ 2 ਸਾਲ ਤੋਂ ਬਾਅਦ ਬੋਲਣਾ ਬੰਦ ਹੋਇਆ, ਕਿਸੇ ਦਾ 3 ਸਾਲ ਤੋਂ ਬਾਅਦ ਬੋਲਣਾ ਬੰਦ ਹੋ ਗਿਆ, ਕਿਸੇ ਦਾ 1.5 ਸਾਲ ਤੋਂ ਬਾਅਦ ਬੋਲਣਾ ਬੰਦ ਹੋ ਗਿਆ। ਤਾਂ ਉਸ ਸਮੇਂ ਪਹਿਲਾਂ ਕਹਿੰਦੇ ਬੋਲਦੇ ਸੀ 9 ਮਹੀਨੇ ਤੱਕ, ਸਾਲ ਤੱਕ, 1.5 ਸਾਲ ਤੱਕ ਬੱਚੇ ਬੋਲ ਰਹੇ ਸੀ, ਆਲ ਆਫ ਸਡਨ ਉਹ ਰਿਗਰੈਸ ਕਰ ਗਏ ਔਰ ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਲੱਗਿਆ ਸਾਡੇ ਬੱਚੇ ਸਾਡੇ ਹੱਥਾਂ 'ਚੋਂ ਨਿਕਲਦੇ ਗਏ ਔਰ ਉਹ ਸੀਵੀਅਰ ਤੋਂ ਸੀਵੀਅਰ ਔਟਿਜ਼ਮ ਹੁੰਦੀ ਗਈ ਉਹਨਾਂ ਨੂੰ। ਉਹਦੇ ਵਿੱਚ ਹੁਣ ਜੇ ਟਰੈਡੀਸ਼ਨਲ ਸੋਚ ਨਾਲ ਅਸੀਂ ਸੋਚਦੇ ਹਾਂ ਤਾਂ ਉਹ ਤਾਂ ਇਹ ਵੀ ਓਵਰ ਸਕਰੀਨਿੰਗ ਕਰਕੇ ਸੈਂਸਰੀ ਸਿਸਟਮ ਜਿਹੜਾ ਉਹ ਡਿਸਟਰਬ ਹੋ ਗਿਆ ਉਹਨਾਂ ਦਾ। ਇਸ ਨੂੰ ਵੀ ਕੋਈ ਅਸੀਂ ਇਗਨੋਰ ਨਹੀਂ ਕਰ ਸਕਦੇ ਕਿ ਜਿਹੜਾ ਬੱਚਾ ਹੈਗਾ, ਬੱਚੇ ਦੀ ਜਿਹੜੀ ਛੋਟੀ ਏਜ ਹੈ ਜਿਹੜੀ, ਇੱਕ ਦੋ ਕਾਰਨ ਉਹਦੇ 'ਚ ਅਸੀਂ ਕਹਾਂਗੇ, ਦੋ ਕਾਰਨਾਂ ਕਰਕੇ ਜਿਹੜੇ ਬੱਚੇ ਰਿਗਰੈਸ ਹੋਏ ਓਵਰ ਸਕਰੀਨਿੰਗ ਕਰਕੇ। ਇੱਕ ਕਾਰਨ ਦਾ ਡਾਇਰੈਕਟ ਇੰਪੈਕਟ ਸੀਗਾ, ਵਿਜ਼ੂਅਲ ਇੰਪੈਕਟ ਸੀ ਉਹਨਾਂ ਦੇ ਉੱਤੇ। ਹੁਣ ਉਹਦਾ ਸਾਈਕੋਲੋਜੀਕਲ ਕਾਰਨ ਤੁਸੀਂ ਦੇਖੋ ਕਿ ਜਦੋਂ ਸਾਲ ਦਾ ਬੱਚਾ ਹੈ, 6 ਸਾਲ ਦੇ ਬੱਚਾ ਜੇ ਰੋਡ 'ਤੇ ਆ ਜੇ ਅਤੇ ਉਹਨੂੰ ਜਦੋਂ ਕਾਰ ਕੋਲ ਦੀ ਟੱਪਦੀ ਹੈ ਤਾਂ ਉਹ ਤੋਂ ਬੜੀ ਸਲੋ, ਓਨਾ ਇਮੀਡੀਏਟ ਰਿਫਲੈਕਸ ਨਹੀਂ ਹੈਗਾ ਕਿ ਸੜਕ ਨੂੰ ਕ੍ਰੋਸ ਕਰ ਦੇ ਜਾਂ ਭੱਜ ਕੇ ਅੰਦਰ ਆ ਜੇ। ਉਹਨੂੰ ਡਰ ਵੀ ਨਹੀਂ ਹੁੰਦਾ ਕਿਉਂਕਿ ਉਹਦਾ ਵਿਜ਼ੂਅਲ ਸਿਸਟਮ ਵੀ ਬਹੁਤ ਛੋਟਾ ਹੁੰਦਾ, ਉਹਨੂੰ ਕਾਰ ਆਪਣੇ ਵਾਲੀ ਤਰ੍ਹਾਂ ਉਨੀ ਨਹੀਂ ਦਿਖਦੀ ਉਸਨੂੰ, ਨਾ ਹੀ ਉਹਨੂੰ ਉਨੀ ਸਪੀਡ ਨਾਲ ਆਉਂਦੀ ਦਿਖਦੀ ਹੈ ਰਾਈਟ, ਕਿਉਂਕਿ ਉਹਦੇ 'ਤੇ ਉਹ ਟ੍ਰੇਨਡ ਹੋ ਰਿਹਾ ਹੁੰਦਾ ਰਿਫਲੈਕਸਿਸ ਦੇ ਨਾਲ, ਧੀਰੇ ਧੀਰੇ ਰਿਫਲੈਕਸਿਸ ਨਾਲ ਟ੍ਰੇਨਡ ਹੋ ਰਿਹਾ ਹੁੰਦਾ ਔਰ ਉਹ ਬੜਾ ਸਲੋ ਪ੍ਰੋਸੈਸ ਹੈ ਲਰਨਿੰਗ ਦਾ ਰਾਈਟ। ਧੀਰੇ ਧੀਰੇ ਰਿਫਲੈਕਸਿਸ ਵੱਧਦੇ ਜਾਂਦੇ, ਵੱਧਦੇ ਜਾਂਦੇ, ਬ੍ਰੇਨ ਉਵੇਂ ਟ੍ਰੇਨਡ ਹੁੰਦਾ ਜਾਂਦਾ ਉਹਦੇ 'ਚ। ਹੁਣ ਮਨੁੱਖ ਜਿਹੜਾ ਸਿੱਖਦਾ ਹੈ, ਬੱਚਾ ਜਦੋਂ ਜਨਮ ਲੈਂਦਾ ਹੈ, ਬੱਚੇ ਕੋਲੇ ਪੰਜ ਸੈਂਸਿਸ ਹੁੰਦੀਆਂ ਜਿਨ੍ਹਾਂ ਦੇ ਜ਼ਰੀਏ ਪ੍ਰੋਪਰ ਸਿੱਖਦਾ ਹੈ। ਇੱਕ ਟੱਚ ਹੈ, ਇੱਕ ਆਈਜ਼ ਹੈ, ਇੱਕ ਸਮੈਲ ਹੈ, ਇੱਕ ਟੇਸਟ ਹੈ, ਰਾਈਟ, ਅਤੇ ਇੱਕ ਸਾਡਾ ਕੰਨਾਂ ਦਾ ਸੁਣ ਕੇ, ਵਿਜ਼ੂਅਲ 'ਤੇ ਹੈ ਸਾਰਾ ਨਾ।
ਸੁਣ ਕੇ।
ਉਹ ਇਹ ਪੰਜ ਗਿਆਨ ਇੰਦਰੀਆਂ ਜਿਹਦੇ ਨਾਲ ਬੱਚੇ ਦਾ ਬ੍ਰੇਨ ਦਾ ਵਿਕਾਸ ਹੁੰਦਾ। ਹੁਣ ਹੋਇਆ ਕੀ ਕਿ ਦੋ ਜਿਹੜੀ ਗਿਆਨ ਇੰਦਰੀਆਂ ਸੀਗੀਆਂ ਉਹ ਬੜੀ ਤੇਜ਼ੀ ਦੇ ਨਾਲ ਇਨਫੋਰਮੇਸ਼ਨ ਅੰਦਰ ਬ੍ਰੇਨ ਨੂੰ ਸਿੱਟੀ ਜਾ ਰਹੀਆਂ ਸੀ। ਬ੍ਰੇਨ ਸੀ ਬਹੁਤ ਛੋਟਾ ਸੀ, ਬ੍ਰੇਨ ਓਨਾ ਟ੍ਰੇਨਡ ਨਹੀਂ ਸੀ, ਦਿਮਾਗ ਤੋਂ ਓਨਾ ਟ੍ਰੇਨਡ ਨਹੀਂ ਸੀ ਤੁਹਾਡਾ, ਰਾਈਟ। ਔਰ ਉਹ ਜਿਹੜੀ ਇਨਫੋਰਮੇਸ਼ਨ ਖਿੱਚ ਰਿਹਾ ਸੀਗਾ, ਸਿੱਟੀ ਜਾ ਰਹੇ ਸੀ, ਸਿੱਟੀ ਜਾ ਰਹੇ ਸੀ, ਉਹ ਬਹੁਤ ਤੇਜ਼ੀ ਨਾਲ ਅੰਦਰ ਜਾਈ ਜਾ ਰਹੀ ਸੀ।
ਸੌਖੇ ਸ਼ਬਦਾਂ ਦੇ ਵਿੱਚ ਇਹ ਕਹਿ ਲਈਏ ਕਿ ਬੱਚਾ ਦੇਖ ਬਾਹਲਾ ਕੁਛ ਰਿਹਾ ਹੈਗਾ ਤੇ ਸੁਣ ਬਾਹਲਾ ਕੁਛ ਰਿਹਾ ਹੈਗਾ, ਓਨੇ ਦੀ ਉਹਨੂੰ ਜ਼ਰੂਰਤ ਨਹੀਂ ਗੀ, ਉਹ ਉਹਦੀ ਦਿਮਾਗੀ ਕੰਡੀਸ਼ਨ ਨੂੰ ਖਰਾਬ ਕਰ ਰਹੀ ਉਹ।
ਜ਼ਰੂਰਤ ਨਹੀਂ। ਕਿਉਂਕਿ ਜਿੰਨਾ ਤੁਸੀਂ ਇਨਫੋਰਮੇਸ਼ਨ ਲੈਂਦੇ ਹੋ ਉਹਦਾ ਪ੍ਰੋਸੈਸ ਹੋਣਾ ਬਹੁਤ ਜ਼ਰੂਰੀ ਹੈ।
ਅਗਰ ਬੱਚੇ ਦੇ ਅੰਦਰ ਅਨਪ੍ਰੋਸੈਸ ਇਨਫੋਰਮੇਸ਼ਨ ਪਈ ਰਹੂਗੀ, ਅਨਪ੍ਰੋਸੈਸਡ ਜਿਹੜੀ ਇਨਫੋਰਮੇਸ਼ਨ ਪਈ ਰਹੂਗੀ, ਉਹ ਫਿਰ ਕੀ ਹੈ, ਜਦੋਂ ਵਿਹਲਾ ਬੈਠੂ ਉਦੋਂ ਗੁਣਗੁਣਾਉਣ ਲੱਗ ਜਾਊਗਾ। ਤੁਸੀਂ ਸਾਰਾ ਦਿਨ ਟੀਵੀ ਦੇਖੀ ਜਾਓ, ਦੇਖੀ ਜਾਓ, ਤੁਸੀਂ ਵੀ ਗੁਣਗੁਣਾਉਣ ਲੱਗ ਜਾਂਦੇ ਹੋ, ਗਾਣੇ ਗੁਣਗੁਣਾਉਣ ਲੱਗ ਜਾਓਗੇ ਬਿਨਾਂ ਮਤਲਬ ਤੋਂ। ਕਈ ਵਾਰੀ ਮਾਪਿਆਂ ਨੂੰ ਇਹ ਲੱਗਦਾ ਕਿ ਸਾਡਾ ਬੱਚਾ ਜਿਹੜਾ ਅਡਵਾਂਸ ਟ੍ਰੈਂਡ ਹੋ ਰਿਹਾ ਹੈਗਾ, ਰਾਈਟ? ਸਾਨੂੰ ਤਾਂ ਹੁਣ ਬੱਚਾ ਬੜਾ ਬੋਲਣ ਵੀ ਲੱਗ ਗਿਆ, ਬੜਾ ਸਭ ਕੁਛ ਐਕਟਿੰਗ ਵੀ ਕਰਨ ਲੱਗ ਗਿਆ, ਰਿਐਕਟ ਵੀ ਕਰਨ ਲੱਗ ਗਿਆ, ਲੇਕਿਨ ਉਹ ਓਵਰ ਰਿਐਕਟਿੰਗ ਹੈ ਔਰ ਓਵਰ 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 ਉਹਦੀ ਪ੍ਰੋਸੈਸਿੰਗ ਹੋ ਰਹੀ ਹੈ ਬੱਚੇ ਦੀ। ਬਾਕੀ ਦੀਆਂ ਜਿਹੜੀਆਂ ਤਿੰਨ ਸੈਂਸਿਸ ਸੀ, ਉਹ ਡਾਊਨ ਰਹਿ ਗਈਆਂ। ਇਹਨਾਂ ਦਾ ਇਕੁਅਲ ਚੱਲਣਾ ਜ਼ਰੂਰੀ ਹੁੰਦਾ। ਟੱਚ ਵੀ ਤੁਹਾਨੂੰ ਉਨਾ ਹੀ ਜ਼ਰੂਰੀ ਹੈ। ਹਨਾ, ਤੁਹਾਨੂੰ ਉਨਾ ਹੀ ਜ਼ਰੂਰੀ ਉਸ ਦਾ ਸੁਣਨਾ ਵੀ ਜ਼ਰੂਰੀ ਹੈ, ਉਨਾ ਜ਼ਰੂਰੀ ਉਹਨਾਂ ਦੇ ਵੱਖਰੇ ਵੱਖਰੇ ਟੈਸਟ ਵੀ ਦਿਓ ਬੱਚੇ ਨੂੰ।
ਟੇਸਟ ਵੀ।
ਜੇ ਇਕੱਲਾ ਮਦਰ ਫੀਡ ਹੀ ਦੇਈ ਜਾਂਦੇ ਹੋ, ਇਕੱਲੀ ਮਦਰ ਫੀਡ ਹੀ ਦੇਈ ਜਾ ਰਹੇ ਹੋ, ਤਾਂ ਉਹਦਾ ਵੱਖਰਾ ਕੋਈ ਨਵਾਂ ਫੀਡ ਟੈਸਟ ਨਹੀਂ ਆਇਆ ਤਾਂ ਬੱਚਾ ਪਿੱਕੀ ਈਟਰ ਹੋ ਜਾਊਗਾ, ਬੱਚੇ ਨੇ ਕੁਝ ਖਾਣਾ ਨਹੀਂ। ਉਹ 'ਚ multiple types of nutritional deficiencies ਆ ਜਾਣਗੀਆਂ। ਉਸੇ ਤਰ੍ਹਾਂ ਉਹਨੇ ਫਿਰ ਕੀ ਹੈ, ਲਗਾਤਾਰ ਇਨਫੋਰਮੇਸ਼ਨ ਅੰਦਰ ਸਿੱਟੀ ਗਿਆ, ਸਿੱਟੀ ਗਿਆ, ਸਿੱਟੀ ਗਿਆ। ਉਹ ਰਾਅ ਇਨਫੋਰਮੇਸ਼ਨ ਸੀਗੀ, ਜਾਣਾ ਕਿਤੇ ਨਹੀਂ ਗਾ। ਤੁਸੀਂ ਮੰਨ ਲਓ ਆਪਦੇ ਮੁਕਤਸਰ ਤੋਂ ਚੱਲੇ ਹੋ ਔਰ ਫਰੀਦਕੋਟ ਤੱਕ ਪਹੁੰਚੇ ਹੋ, ਇੱਥੇ ਜੇ ਲਕਸ ਸਾਬਣ ਦੇਖਦੇ ਆਏ ਹੋ, ਕੋਈ ਵੀ ਐਡਵਰਟਾਈਜ਼ਮੈਂਟ ਵੀ ਦੇਖਦੇ ਆਏ, ਤਾਂ ਉਹ ਜਾਣਾ ਕਿਤੇ ਨਹੀਂ ਭਾਈ, ਤੁਹਾਡੇ ਦਿਮਾਗ 'ਚ ਹੀ ਰਹਿਣਾ ਉਹ। ਉਹ ਫੋਟੋਆਂ ਖਿੱਚ ਖਿੱਚ ਕੇ ਤੁਹਾਡੇ ਦਿਮਾਗ 'ਚ ਅੰਦਰ ਸਿੱਟੀ ਜਾ ਰਿਹਾ। ਉਹ ਲੋੜ ਪੈਣ 'ਤੇ ਆਪਣੇ ਆਪ ਪ੍ਰੋਸੈਸ ਕਰਨ ਲੱਗ ਜਾਂਦਾ। ਵੀ ਤੁਹਾਨੂੰ ਇਹ ਮੈਂ ਪੁੱਛਾਂ ਲਕਸ ਕਿ ਹਾਂ ਦੇਖਿਆ ਜਿਹਾ ਲੱਗਦਾ ਯਾਰ ਕਿਤੇ, ਤੁਹਾਡੇ ਸਾਹਮਣੇ ਲਕਸ ਆ ਜਾਊਗੀ ਉਸੇ ਸਮੇਂ। ਉਹ ਬ੍ਰੇਨ ਇਮੀਡੀਏਟਲੀ ਜਿਹੜਾ ਸਬਕੌਂਸ਼ੀਅਸ, ਜਿਹੜਾ ਸਾਡਾ ਅਨਕੌਂਸ਼ੀਅਸ ਜਾਂ ਸਬਕੌਂਸ਼ੀਅਸ ਮਾਈਂਡ ਹੈ, ਉਸ ਨੂੰ ਕੌਂਸ਼ੀਅਸ ਮਾਈਂਡ ਨਾਲ ਕੋਰਿਲੇਟ ਕਰਦਾ ਔਰ ਇਮੀਡੀਏਟਲੀ ਸਾਹਮਣੇ ਸਾਹਮਣੇ ਪਿਕਚਰ ਲਿਆਉਂਦਾ ਹੈ। ਲੇਕਿਨ ਇਹ ਬੱਚਿਆਂ ਦੇ ਵਿੱਚ ਜਿਹੜਾ ਨੈਚੁਰਲ ਪ੍ਰੋਸੈਸ ਹੈ, ਗਰੋਇੰਗ ਏਜ ਸੀਗੇ, ਨਿਊਰੋਨਸ ਜਿਹੜੇ ਹੈਗੇ ਆ, ਬ੍ਰੇਨ ਦੇ ਸੈੱਲ ਜਿਹੜੇ ਉਹਨੂੰ ਡਿਵੈਲਪ ਨਹੀਂ ਹੋਏ ਹੁੰਦੇ, ਕੱਚਾ ਬ੍ਰੇਨ ਹੁੰਦਾ ਔਰ ਉਹ ਇਸ ਤਰੀਕੇ ਨਾਲ ਇਨਫੋਰਮੇਸ਼ਨ ਨੂੰ ਉਹਨੂੰ ਪ੍ਰੋਸੈਸ ਨਹੀਂ ਕਰ ਪਾ ਰਿਹਾ ਸੀ। ਉਹਨੇ ਸਾਰੀ ਅੰਦਰ ਇਨਫੋਰਮੇਸ਼ਨ ਇਕੱਠੀ ਕਰਦਾ ਗਿਆ। ਧੀਰੇ ਧੀਰੇ ਕੀ ਹੋਇਆ, ਉਹਦਾ ਜਿਹੜਾ ਸੈਂਸਰੀ ਪ੍ਰੋਸੈਸ ਸਿਸਟਮ ਸੀ, ਜਿਹੜਾ ਪੰਜਾਂ ਸੈਂਸਾਂ ਨੂੰ ਇਕੱਠਾ ਕਰਕੇ ਉਹਨੂੰ ਪ੍ਰੋਸੈਸ ਜਿਹੜੀ ਕਰਨੀ ਸੀ, ਉਹ ਪ੍ਰੋਸੈਸ ਨਹੀਂ ਹੋ ਸਕੀ ਅਤੇ ਉਹ ਬੱਚੇ ਨੂੰ ਸੈਂਸਰੀ ਪ੍ਰੋਸੈਸ ਡਿਸਆਰਡਰ, ਉਸ ਨੂੰ ਫਿਰ ਮਲਟੀਪਲ ਟਾਈਪ 'ਚ ਡਾਇਗਨੋਸਿਸ ਮਿਲ ਗਏ। ਕੋਈ ਉਹਨੂੰ SPD ਕਹੀ ਜਾਂਦਾ ਹੈ, ਕੋਈ APD ਕਹੀ, ਆਡਿਟਰੀ ਪ੍ਰੋਸੈਸ ਡਿਸਆਰਡਰ ਕਹੀ ਜਾਂਦਾ ਹੈ, ਕੋਈ ਉਸ ਨੂੰ ਆਟਿਸਟਿਕ ਕਹੀ ਜਾਂਦਾ ਹੈ, ਕੋਈ ADHD ਕਹੀ ਜਾਂਦਾ ਹੈ। ਯਾਨੀ ਹਰ ਇੱਕ ਵਿਅਕਤੀ ਨੇ ਉਸ ਨੂੰ ਵੱਖਰੇ ਵੱਖਰੇ ਡੱਬੇ ਦੇ ਤੇ, ਵੱਖਰੇ ਵੱਖਰੇ ਡੱਬੇ ਦੇ ਤੇ ਡਾਇਗਨੋਸਿਸ ਦੇ, ਹਰ ਇੱਕ ਮਾਂ ਪਿਓ ਚੱਕੀ ਫਿਰਦਾ ਉਸ ਨੂੰ। ਔਰ ਦੂਸਰਾ ਜਿਹੜਾ ਕਾਰਨ ਅਸੀਂ ਕਹਿੰਦੇ ਹਾਂ ਵੀ ਜਿਹੜਾ ਇਲੈਕਟ੍ਰੋਮੈਗਨੈਟਿਕ ਫੀਲਡ ਜਿਹੜਾ ਹੈਗਾ ਤੁਹਾਡੇ ਘਰ ਦੇ ਵਿੱਚ ਪੂਰੀ ਤਰ੍ਹਾਂ ਬਣਿਆ ਪਿਆ ਹੈਗਾ ਔਰ ਉਹ ਤੁਹਾਡੇ ਇੰਟਰਨਲ ਜਿਹੜਾ ਇਲੈਕਟ੍ਰੋਮੈਗਨੈਟਿਕ ਫੀਲਡ ਜਿਹੜਾ ਹੈਗਾ ਅਤੇ ਬਾਹਰਲੀ ਜਿਹੜਾ ਇਲੈਕਟ੍ਰੋਮੈਗਨੈਟਿਕ ਫੀਲਡ ਆ, ਉਸ ਨੂੰ ਦੋਵਾਂ ਨੂੰ ਇੰਟਰਚੇਂਜ ਕਰ ਰਿਹਾ ਹੈਗਾ, ਜਿਹਦੇ ਕਰਕੇ ਉਹਦਾ ਜਿਹੜਾ ਸਾਰਾ ਹਿਊਮਨ ਸਿਸਟਮ, ਬਾਇਓਲੋਜੀ, ਬਾਇਓਕੈਮਿਸਟਰੀ, ਉਹ ਵੀ ਡਿਸਟਰਬ ਹੋ ਗਈ। ਉਸ ਦੇ ਨਾਲ ਇਕੱਲਾ ਇੱਕ ਇਫੈਕਟ ਨਹੀਂ ਆਊਗਾ ਉਸਦਾ, ਦੂਜਾ ਜਿਹੜਾ ਸੀਵੀਅਰ ਇਫੈਕਟ ਉਹ ਦੂਜਾ ਆਉਣਾ। ਤੁਹਾਡੇ ਸਾਰੇ ਇੱਕ ਔਰਗਨ ਜਿਹੜੇ ਆ, ਉਹ ਇੱਕ ਤਰ੍ਹਾਂ ਦੀ ਖਾਸ ਰੇਡੀਏਸ਼ਨ ਦੇ ਵਿੱਚ ਦੀ ਗੁਜ਼ਰਨਗੇ ਉਹ। ਔਰ ਉੱਥੇ ਕਈ ਵਾਰੀ ਤਾਂ ਬੇਲੋੜੇ ਵੀ ਹੈਗੇ ਸਾਡੇ ਕੋਲੇ, ਵਾਈਫਾਈ ਬੇਲੋੜਾ ਵੀ ਹੈਗਾ। ਕਈ ਵਾਰੀ ਵਾਈਫਾਈ ਦੀ ਲੋੜ ਨਹੀਂ ਹੁੰਦੀ ਸਾਨੂੰ, ਵਾਈਫਾਈ ਬੇਲੋੜਾ ਵੀ ਮਨੁੱਖੀ ਜਿਵੇਂ ਜ਼ਰੂਰਤਾਂ ਹੈਗੀਆਂ, ਉਹਦੇ ਮੁਤਾਬਕ ਸਾਨੂੰ ਕਰਨਾ ਪੈ ਰਿਹਾ ਹੈਗਾ।